ਨਮਸਕਾਰ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਦਰਸ਼ਕੋ, ਮੈਂ ਡਾਕਟਰ ਪੂਜਾ ਕਪੂਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ DDJalandhar ਤੇ ਆਪਣੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੀ ਹਾਂ ਔਰ ਲੈ ਕੇ ਆਈ ਹਾਂ ਇੱਕ ਵਾਰੀ ਫਿਰ ਤੋਂ ਅਗਲਾ ਐਪੀਸੋਡ ਹੈਲੋ ਡਾਕਟਰ ਦਾ। ਦਰਸ਼ਕੋ, ਜਿੱਦਾਂ ਤੁਸੀਂ ਜਾਣਦੇ ਆ, ਇੱਕ ਲਾਈਵ ਟੈਲੀਕਾਸਟ ਪ੍ਰੋਗਰਾਮ ਹੈ ਔਰ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਹੈ। ਅਸੀਂ ਤੁਹਾਡੇ ਤੋਂ ਸਿਰਫ ਇੱਕ ਫੋਨ ਕਾਲ ਦੀ ਦੂਰੀ ਤੇ ਹੈਗੇ ਹਾਂ। ਸਾਡੇ ਨੰਬਰ ਤੁਹਾਨੂੰ ਜ਼ਬਾਨੀ ਯਾਦ ਹੋਣਗੇ, ਫਿਰ ਵੀ ਇੱਕ ਵਾਰੀ ਦੱਸਦਾ: 0181 281 4261, 281 4264। ਦਰਸ਼ਕੋ, ਅੱਜ ਅਸੀਂ ਚਰਚਾ ਕਰਨੀ ਹੈ ਇੱਕ ਬਹੁਤ ਹੀ ਇੰਪੋਰਟੈਂਟ ਬਿਮਾਰੀ ਕਵਾਂ, ਲਾਈਫਸਟਾਈਲ ਡਿਸਆਰਡਰ ਕਵਾਂ, ਓਬੇਸਿਟੀ ਬਾਰੇ। ਜੀ ਹਾਂ, ਅੱਜ ਅਸੀਂ ਗੱਲਬਾਤ ਕਰਾਂਗੇ ਮੋਟਾਪਾ ਇੱਕ ਬਿਮਾਰੀ। ਹੁਣ ਮੋਟਾਪਾ ਇੱਕ ਬਿਮਾਰੀ ਹੈ ਜਾਂ ਹਰ ਬਿਮਾਰੀ ਦੀ ਜੜ ਹੈ? ਇਹ ਬਹੁਤ ਹੀ ਸੋਚਣ ਵਾਲੀ ਚੀਜ਼ ਹੈ, ਕਿਉਂਕਿ ਮੋਟਾਪਾ ਇੱਕ ਐਸੀ ਚੀਜ਼ ਹੈ, ਇੱਕ ਅਭਿਸ਼ਾਪ ਹੈ। ਜੇ ਇੱਕ ਵਾਰੀ ਇਹ ਇਦਾਂ ਦਾ ਦੋਸਤ ਹੈ, ਜੇ ਇੱਕ ਵਾਰੀ ਤੁਹਾਡੇ ਘਰ ਆ ਗਿਆ ਤੇ ਇਹਨੂੰ ਹਟਾਣਾ ਬਹੁਤ ਹੀ ਮੁਸ਼ਕਿਲ ਹੈ। ਜੇ ਕੁਝ ਜੱਦੋ ਜਹਿਦ ਕਰਕੇ ਤੁਸੀਂ ਇਸ ਆਪਣੇ ਪਿਆਰੇ ਦੋਸਤ ਨੂੰ ਹਟਾਉਣ ਦੀ ਕੋਸ਼ਿਸ਼ ਵੀ ਕਰਦੇ ਹੋ, ਉਹਨੂੰ ਆਪਣੇ ਘਰੋਂ ਬਾਹਰ ਵੀ ਕੱਢਦੇ ਹੋ, ਤੇ ਥੋੜੀ ਜੀ ਤੁਸੀਂ ਕਿਤੇ ਵੀ ਨਿਗੇਲੀ ਕੀਤੀ ਤੇ ਇਹ ਤੁਹਾਡਾ ਦੋਸਤ ਕਮਰੇ ਦੇ ਬਾਹਰ ਹੀ ਖੜਾ ਹੁੰਦਾ ਹੈ ਔਰ ਫਿਰ ਦੌੜ ਕੇ ਤੁਹਾਡੇ ਕੋਲੇ ਆ ਜਾਂਦਾ ਹੈ। ਕੀ ਕਰੀਏ, ਕਿੱਦਾਂ ਇਸ ਮੋਟਾਪੇ ਤੋਂ ਆਪਣੇ ਆਪ ਨੂੰ ਬਚਾਈਏ? ਔਰ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਕੁਝ ਸਾਲਾਂ ਵਿੱਚ ਮੋਟਾਪਾ ਸਿਰਫ ਇੱਕ ਥੋੜੇ ਵੱਡੇ ਉਮਰ ਦੇ ਲੋਕਾਂ ਦੀ ਬਿਮਾਰੀ ਨਾ ਬਣਕਰ ਅੱਜਕੱਲ ਸਾਡੇ ਬੱਚਿਆਂ ਨੂੰ ਵੀ ਆਪਣੀ ਗਿਰਫਤ ਵਿੱਚ ਲੈ ਰਿਹਾ ਹੈ। ਤੇ ਕੀ ਕਾਰਨ ਨੇ ਕਿ ਸਾਡੇ ਬੱਚੇ ਅੱਜਕੱਲ ਇੰਨੇ ਮੋਟੇ ਹੁੰਦੇ ਜਾ ਰਹੇ ਹੈ? ਇਨ੍ਹੀਂ ਸਭ ਗੱਲਾਂ ਦੀ ਚਰਚਾ ਅੱਜ ਕਰਨ ਲਈ ਅਸੀਂ ਆਪਣੇ ਸਟੂਡੀਓ ਵਿੱਚ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ, ਬੱਚਿਆਂ ਦੇ ਰੋਗਾਂ ਦੇ ਮਾਹਿਰ ਸਪੈਸ਼ਲਿਸਟ ਡਾਕਟਰ ਬੁਲਾਏ ਨੇ, ਡਾਕਟਰ ਐਮ.ਐਸ. ਭੁਟਾਨੀ ਜੀ। ਡਾਕਟਰ ਸਾਹਿਬ, ਤੁਹਾਡਾ ਸਾਡੇ ਸਟੂਡੀਓ 'ਚ ਸਵਾਗਤ ਹੈ।
ਨਮਸਕਾਰ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ ਟੂ ਆਲ ਜੀ, ਸ਼ੁਕਰੀਆ।
ਡਾਕਟਰ ਸਾਹਿਬ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਨੇ ਔਰ ਪਿਛਲੇ ਕਿੰਨੇ ਹੀ ਸਾਲਾਂ ਤੋਂ ਸ਼ਹਿਰ ਵਿੱਚ ਆਪਣੀ ਸੇਵਾਵਾਂ ਦੇ ਰਹੇ ਨੇ। ਦਰਸ਼ਕੋ, ਇੱਕ ਵਾਰੀ ਤੁਹਾਨੂੰ ਹੋਰ ਚੀਜ਼ ਗੱਲ ਦੱਸਾਂ, 4 ਮਾਰਚ ਹਰ ਸਾਲ ਪੂਰਾ ਵਿਸ਼ਵ ਮਨਾਉਂਦਾ ਹੈ ਵਰਲਡ ਓਬੇਸਿਟੀ ਡੇ, ਯਾਨੀ ਕਿ ਪੂਰੀ ਦੁਨੀਆ ਭਰ ਵਿੱਚ ਮਨਾਇਆ ਜਾਂਦਾ ਹੈ ਮੋਟਾਪਾ ਦਿਵਸ। ਕੀ ਕਾਰਨ ਹੋ ਗਏ ਕਿ ਪੂਰਾ ਵਿਸ਼ਵ, ਪੂਰੀ ਦੁਨੀਆ ਓਬੇਸਿਟੀ ਡੇ, ਮੋਟਾਪਾ ਡੇ ਮਨਾ ਰਹੀ ਹੈ? ਤੇ ਚਲੋ ਅੱਜ ਦੀ ਆਪਣੀ ਚਰਚਾ ਸ਼ੁਰੂ ਕਰਦੇ ਹਾਂ ਡਾਕਟਰ ਭੁਟਾਨੀ ਜੀ ਦੇ ਨਾਲ। ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹਾਂਗੀ ਡਾਕਟਰ ਸਾਹਿਬ, ਤੁਸੀਂ ਇੰਨੇ ਸਾਲਾਂ ਦੀ ਆਪਣੀ ਪ੍ਰੈਕਟਿਸ ਕਰ ਰਹੇ ਹੋ, ਡਾਕਟਰ ਸਾਹਿਬ, ਕੀ ਤੁਸੀਂ ਕੁਝ ਚੇਂਜ ਦੇਖਿਆ ਆਪਣੀ ਪ੍ਰੈਕਟਿਸ ਵਿੱਚ? ਕੁਝ ਪਿਛਲੇ ਸਾਲਾਂ ਵਿੱਚ ਤੁਸੀਂ ਨੋਟ ਕੀਤਾ ਹੈ ਕਿ ਬੱਚੇ ਕੁਝ ਜ਼ਿਆਦਾ ਮੋਟੇ ਆ ਰਹੇ ਹੈ?
ਇੱਕ ਜ਼ਮਾਨਾ ਹੁੰਦਾ ਸੀ ਜਦੋਂ ਬੱਚੇ ਥੋੜ੍ਹੇ ਪਲੰਪ ਹੁੰਦੇ ਸੀ, ਗੋਲ ਮਟੋਲ ਹੁੰਦੇ ਸੀ, ਮਾਪਿਓ ਬੜੇ ਦੇਖ ਕੇ ਖੁਸ਼ ਹੁੰਦੇ ਸੀ, ਸਾਡਾ ਬੱਚਾ ਬਹੁਤ ਚੱਬੀ ਹੈ, ਮੋਟਾਪਾ ਸੋਹਣਾ ਲੱਗਦਾ, ਪਿਆਰਾ ਲੱਗਦਾ। ਪਰ ਉਹ ਜਿਹੜੀ ਫੀਲਿੰਗ ਸੀਗੀ, ਉਹ ਹੁਣ ਕਾਫੀ ਗਲਤ ਹੋ ਗਈ। ਸਾਇੰਸ ਨੇ ਵੀ ਗਲਤ ਕੀਤਾ, ਉਹਨੂੰ ਦੱਸਿਆ ਵੀ ਇਹ ਠੀਕ ਨਹੀਂ ਹੈ। ਪਰ ਪਿਛਲੇ ਇੱਕ ਦਹਾਕੇ ਦੇ ਵਿੱਚ, 10 ਤੋਂ 15 ਸਾਲ ਦੇ ਵਿੱਚ ਵਿੱਚ ਓਬੇਸਿਟੀ ਬੱਚਿਆਂ 'ਚ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿਹੜੀ ਕਿ ਇੱਕ ਸਾਰੀ ਉਮਰ ਲਈ ਬਿਮਾਰੀ ਦਾ ਕਾਰਨ ਹੈ।
ਡਾਕਟਰ ਸਾਹਿਬ, ਕੀ ਪਰਸੈਂਟੇਜ ਹੈਗਾ ਹੈ ਮੋਟਾਪੇ ਦਾ ਸਾਡੇ ਬੱਚਿਆਂ ਵਿੱਚ?
ਬੱਚਿਆਂ ਦੇ ਵਿੱਚ ਹਰ ਤੀਸਰੇ ਬੱਚੇ ਤੋਂ ਬਾਅਦ ਚੌਥਾ ਬੱਚਾ ਓਬੀਜ਼ ਹੋ ਰਿਹਾ ਹੈ, ਫੈਟ ਹੋ ਰਿਹਾ ਹੈ, ਜਿਹੜਾ ਕਿ ਮਾਪਿਆਂ ਨੂੰ ਦੇਖ ਕੇ ਚੰਗਾ ਲੱਗਦਾ, ਪਰ ਉਹ ਠੀਕ ਨਹੀਂ ਹੈ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਓਬੀਜ਼ ਹੋ ਰਿਹਾ ਹੈ, ਮੋਟਾਪਾ ਆ ਰਿਹਾ ਹੈ ਬੱਚੇ ਵਿੱਚ। ਤੁਸੀਂ ਕਿਨ ਪੈਰਾਮੀਟਰਸ ਤੋਂ ਕਹਿੰਦੇ ਆ ਕਿ ਇਹ ਬੱਚਾ ਓਬੇਸਿਟੀ ਵੱਲ ਜਾ ਰਿਹਾ ਹੈ, ਮੋਟਾਪੇ ਵੱਲ ਜਾ ਰਿਹਾ ਹੈ?
ਓਬੇਸਿਟੀ ਜਿਹੜੀ ਹੈਗੀ ਹੈ, ਤੁਸੀਂ ਏਜ ਦੇ ਨਾਲ weight ਦੇ ਹਿਸਾਬ ਨਾਲ ਦੇਖੋ ਜਾਂ ਉਹਦੀ ਪੂਰੀ ਗਰਥ ਦੇਖੋ, ਬਾਡੀ ਦੀ ਪੈਰਾਮੀਟਰਸ ਦੇਖੋ, ਤੇ ਤੁਸੀਂ ਉੱਤੇ ਕਹਿ ਸਕਦੇ ਹੋ ਕਿ ਬੱਚਾ ਓਬੀਜ਼ ਹੈ। ਜਿਸ ਤਰ੍ਹਾਂ ਐਗਜ਼ਾਮਪਲ ਲੈ ਰਹੇ ਹਾਂ ਕਿ 2 ਸਾਲ ਦਾ ਬੱਚਾ, ਜੇ ਕੋਈ ਮਦਰ ਕਹੇ ਵੀ ਇਹਦਾ ਬੱਚੇ ਦਾ weight 12, 12.5, 13 kilo ਹੈ ਤੇ ਖਾਂਦਾ ਕੁਛ ਨਹੀਂ ਹੈ, ਤੇ ਮੈਂ ਕਹਿੰਦਾ ਬਹੁਤ ਅੱਛੀ ਗੱਲ ਹੈ ਜੇ ਨਹੀਂ ਖਾਂਦਾ, ਜੇ ਇਹ ਤੋਂ ਜ਼ਿਆਦਾ ਖਿਲਾਓਗੇ ਤੇ ਇਹਦੇ ਵਾਸਤੇ ਠੀਕ ਨਹੀਂ ਹੈ। ਪਰ ਦੂਸਰੇ ਪਾਸੇ ਜੇ 2 ਸਾਲ ਦਾ ਬੱਚਾ 16 17 ਕਿਲੋ ਹੋ ਰਿਹਾ ਤੇ ਉਹ ਓਬੀਜ਼ ਹੈ, ਕਿਉਂਕਿ ਆਪਣੀ ਏਜ ਦੇ ਮੁਤਾਬਕ ਉਹਦਾ weight ਜ਼ਿਆਦਾ, ਉਹ ਨਹੀਂ ਚਾਹੀਦਾ।
ਡਾਕਟਰ ਸਾਹਿਬ, ਮੁੰਡੇ ਕੁੜੀਆਂ ਵਿੱਚ ਕੋਈ ਫਰਕ ਹੁੰਦਾ ਹੈ ਮੋਟਾਪੇ ਵਿੱਚ?
ਬਿਲਕੁਲ ਨਹੀਂ, ਕਿਉਂਕਿ ਏਜ ਦੇ ਮੁਤਾਬਕ weight almost same ਹੁੰਦਾ ਦੋਨਾਂ ਦਾ, ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ। ਸੋ ਇਸ ਲਈ weight ਦੇ ਹਿਸਾਬ ਨਾਲ, ਏਜ ਦੇ ਹਿਸਾਬ ਨਾਲ ਤੁਸੀਂ ਦੇਖੋ ਤੇ ਤੁਸੀਂ ਕਹਿ ਸਕਦੇ ਹੋ ਕਿ ਬੱਚਾ ਓਬੇਸਿਟੀ ਵਾਲੇ ਪਾਸੇ ਜਾ ਰਿਹਾ ਜਾਂ ਨਾਰਮਲ ਹੈਲਥ ਵਾਲੇ ਪਾਸੇ ਜਾ ਰਿਹਾ।
ਡਾਕਟਰ ਸਾਹਿਬ, ਕਾਰਨ ਕੀ ਨੇ? ਸਭ ਤੋਂ ਜ਼ਰੂਰੀ ਚੀਜ਼ ਪੁੱਛਣਾ ਚਾਹਾਂਗੀ ਕਿ ਅੱਜ ਦੀ ਡੇਟ ਵਿੱਚ ਕੀ ਕਾਰਨ ਨੇ ਕਿ ਹਰ ਚੌਥਾ ਬੱਚਾ ਮੋਟਾਪੇ ਵੱਲ ਜਾ ਰਿਹਾ ਹੈ?
ਦੇਖੋ, ਇੱਕ ਕਾਰਨ ਕਰਕੇ ਕੋਈ ਬੱਚਾ ਮੋਟਾ ਅੱਜ ਤੱਕ ਨਹੀਂ ਹੋਇਆ। ਇਹ ਲਿਸਟ ਲੰਬੀ ਹੈ, ਪਰ ਆਪਾਂ ਸਾਰੀ ਸ਼ਾਰਟ 'ਚ ਗੱਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤੇ ਅਸੀਂ ਲਾਈਫ ਸਟਾਈਲ ਬੱਚਿਆਂ ਦਾ ਬਿਲਕੁਲ ਚੇਂਜ ਹੋ ਗਿਆ। ਲਾਈਫ ਸਟਾਈਲ ਚੇਂਜ ਕੀ ਹੋ ਗਿਆ? ਜੇ ਤੁਸੀਂ ਅੱਜ ਤੋਂ 20 ਸਾਲ, 25 ਸਾਲ ਪਹਿਲਾਂ ਦੇਖੋ ਤੇ ਸਕੂਲਸ ਬੱਚੇ ਜਾਂਦੇ ਸੀਗੇ, ਪਲੇ ਗਰਾਊਂਡਸ ਹੁੰਦੀਆਂ ਸੀਗੀਆਂ, ਦੌੜਦੇ ਸੀਗੇ, ਘਰ ਆ ਕੇ ਵੀ ਦੌੜਦੇ ਸੀਗੇ, ਐਕਸਰਸਾਈਜ਼ ਕਰਦੇ ਸੀਗੇ, ਗੇਮਸ ਖੇਡਦੇ ਸੀ। ਹੁਣ ਸਾਰੀਆਂ ਵਰਚੁਅਲ ਗੇਮਸ ਖੇਡਦੇ ਆ, ਰੀਅਲ ਗੇਮਸ ਤੇ ਬੰਦ ਹੀ ਹੋ ਗਈਆਂ। ਸੋ ਸਾਰਾ ਦਿਨ ਸਕਰੀਨ ਟਾਈਮ ਸਭ ਤੋਂ ਵੱਡਾ ਕਾਰਨ ਓਬੇਸਿਟੀ ਦਾ ਤੇ ਇਹੀ ਹੈ। ਨੰਬਰ 2 ਤੇ ਅੱਗੇ ਘਰ ਦਾ ਖਾਣਾ, ਨੈਚੁਰਲ ਹੈਲਦੀ ਫੂਡ ਖਾਂਦੇ ਸੀ ਬੱਚੇ। ਹੁਣ ਫਾਸਟ ਫੂਡ, ਫਰੋਜ਼ਨ ਫੂਡ ਦੇ ਨਾਲ ਬੱਚੇ ਇੰਨੇ ਸ਼ੌਕੀਨ ਹੋ ਗਏ ਕਿ ਉਹ ਖਾਧੇ ਬਿਨਾਂ ਉਹਨਾਂ ਦੀ ਜ਼ੁਬਾਨ ਨੂੰ ਤਸੱਲੀ ਨਹੀਂ ਹੁੰਦੀ ਤੇ ਉਹ ਹੌਲੀ ਹੌਲੀ ਮੋਟੇ ਹੋਈ ਜਾ ਰਹੇ। ਥਰਡ, ਅੱਗੇ ਆਇਲਸ ਵਗੈਰਾ ਇੰਨੇ ਯੂਜ਼ ਨਹੀਂ ਸੀ ਹੁੰਦੇ, ਪਰ ਹੁਣ ਫਾਸਟ ਫੂਡ, ਫਰੋਜ਼ਨ ਫੂਡ ਦੇ ਵਿੱਚ ਨਾਲ ਉਹ ਚੀਜ਼ਾਂ ਵੀ ਆ ਗਈਆਂ, ਆਇਲੀ ਫੂਡ ਆ ਗਿਆ, ਪ੍ਰੀਜ਼ਰਵੇਟਿਵਸ ਆ ਗਏ, ਕਲਰਸ ਆ ਗਏ, ਅਜੀਨੋਮੋਟੋਜ਼ ਆ ਗਏ। ਉਹ ਹਰ ਚੀਜ਼ ਕੁਛ ਨਾ ਕੁਛ, ਕੁਛ ਨਾ ਕੁਛ ਕੰਟਰੀਬਿਊਟ ਕਰਦੀ ਹੈ। ਸੋ Excessive diet and lack of exercise, ਖਾਣਾ ਜ਼ਿਆਦਾ, ਐਕਸਰਸਾਈਜ਼ ਕਰਨੀ ਨਹੀਂ ਔਰ ਵਿਚਕਾਰ ਖਾਈ ਜਾਣਾ। ਬ੍ਰੈਕਫਾਸਟ ਕੀਤਾ, ਥੋੜੇ ਜਿਹੇ ਬਾਅਦ ਸੈਂਡਵਿਚ, ਥੋੜੇ ਜਿਹੇ ਬਾਅਦ ਫਰੂਟ, ਥੋੜੇ ਜਿਹੇ ਬਾਅਦ ਬਰਗਰ ਆ ਗਿਆ। ਜਿਹੜਾ ਇਨ ਬਿਟਵੀਨ ਮੀਲਸ ਬੱਚੇ ਖਾਂਦੇ ਆ, ਮੇਨ ਕਾਰਨ ਉੱਥੇ ਆ ਜਾਂਦਾ ਓਬੀਸ ਹੋਣ ਦਾ।
ਡਾਕਟਰ ਸਾਹਿਬ, ਇੱਕ ਚੀਜ਼ ਮੈਂ ਨੋਟ ਕੀਤੀ ਹੈ ਕਿ ਅੱਜਕੱਲ ਕੋਲਡ ਸਟੋਰੇਜ ਦਾ ਖਾਣਾ ਵੀ ਬੱਚੇ ਬਹੁਤ ਖਾ ਰਹੇ। ਨਿਕਾਲਿਆ ਫਰੀਜ਼ਰ ਤੋਂ, ਮਾਈਕਰੋ ਕੀਤਾ ਔਰ ਖਾਣਾ ਸ਼ੁਰੂ ਹੋ ਗਏ। ਕੀ ਉਹਦੇ ਵੀ ਕੁਝ ਸਾਈਡ ਇਫੈਕਟਸ ਨੇ?
ਉਹਨੂੰ ਹੀ ਮੈਂ ਫਰੋਜ਼ਨ ਫੂਡ ਕਹਿ ਰਿਹਾ। ਫਰੋਜ਼ਨ ਫੂਡ ਜਿਹੜਾ ਹੈਗਾ, ਉਹਦੇ ਦੇਖੋ, ਹਰ ਫਰੋਜ਼ਨ ਫੂਡ 'ਚ ਪ੍ਰੀਜ਼ਰਵੇਟਿਵ ਹੈ। ਹਰ ਫਰੋਜ਼ਨ ਫੂਡ 'ਚ ਪ੍ਰੀਜ਼ਰਵੇਟਿਵ ਦੇ ਨਾਲ ਨਾਲ ਕਲਰਸ ਹੈ ਔਰ 50% ਵਿੱਚ ਅਜੀਨੋਮੋਟੋ ਵੀ ਹੈ, ਜਿਹੜਾ ਕਿ ਈਵਨ ਤੁਹਾਡੀ ਫਿਜ਼ੀਕਲ ਨਹੀਂ, ਮੈਂਟਲ ਹੈਲਥ ਲਈ ਵੀ ਠੀਕ ਨਹੀਂ ਹੈ। ਸੋ ਫਰੋਜ਼ਨ ਫੂਡ ਐਕਚੁਅਲੀ ਤੇ ਜੇ ਅਸੀਂ ਆਪਣੀ ਹੈਲਦੀ ਲਾਈਫ ਸਟਾਈਲ ਦੇਖਣਾ ਤੇ ਸਾਡੇ ਫ੍ਰਿਜਸ ਦੇ ਵਿੱਚ ਫਰੋਜ਼ਨ ਫੂਡ ਹੋਣਾ ਹੀ ਨਹੀਂ ਚਾਹੀਦਾ। ਬੱਚਿਆਂ ਨੂੰ ਆਦਤ ਹੋਏ ਫਰੈਸ਼ ਗ੍ਰੀਨ ਫਰੂਟ ਖਾਣ ਦੀ, ਫਰੈਸ਼ ਲੀਫੀ ਵੈਜੀਟੇਬਲਸ ਖਾਣ ਦੀ, ਜਿੰਨਾ ਰਾ ਫੂਡ ਖਾਣਗੇ, ਜਿੰਨਾ ਨੇਚਰ ਦੇ ਨੇੜੇ ਰਹਿ ਕੇ ਖਾਣਗੇ ਔਰ ਜਿੰਨਾ ਨੇਚਰ ਦੇ ਨੇੜੇ ਜਾ ਕੇ ਖੇਲਣਗੇ, ਉਨੀ ਓਬੇਸਿਟੀ ਘਟੇਗੀ, ਉਨੀ ਲਾਈਫ ਸਟਾਈਲ ਚੰਗਾ।
ਜੀ। ਡਾਕਟਰ ਸਾਹਿਬ, ਜੀਨਸ ਦਾ ਵੀ ਕੋਈ ਰੋਲ ਹੈ? ਅਕਸਰ ਲੋਕੀ ਕਹਿੰਦੇ ਕਿ ਮੋਟਾਪਾ ਤਾਂ ਸਾਡੀ ਫੈਮਿਲੀ ਵਿੱਚ ਹੈਗਾ ਹੈ ਤੇ ਇੰਨੇ ਤਾਂ ਮੋਟੇ ਹੀ ਰਹਿਣਾ ਹੈ। ਫਿਰ ਉਹ ਮਤਲਬ ਬਿਲਕੁਲ ਰਿਲੈਕਸ ਹੋ ਜਾਂਦੇ ਹੈ ਉਸ ਵੇਲੇ, ਉਹ ਕੋਈ ਉਪਰਾਲਾ ਹੀ ਨਹੀਂ ਕਰਦੇ, ਨਾ ਐਜੂਕੇਸ਼ਨ, ਫਿਜ਼ੀਕਲ ਐਜੂਕੇਸ਼ਨ, ਨਾ ਕੁਝ। ਤੇ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਇਹ ਬਹੁਤ ਅੱਛਾ ਤੁਸੀਂ ਕੁਐਸਚਨ ਪੁੱਛਿਆ। ਇਹਦੇ 'ਚ ਇਹ ਹੈ ਕਿ ਫੈਮਿਲੀ 'ਚ ਮੋਟਾਪਾ ਨਹੀਂ ਦੌੜਦਾ, ਬਲਕਿ ਤੁਸੀਂ ਨਹੀਂ ਦੌੜਦੇ, ਇਸ ਲਈ ਫੈਮਿਲੀ 'ਚ ਮੋਟਾਪਾ ਆਈ ਜਾ ਰਿਹਾ। ਸੋ ਜੈਨੇਟਿਕਲੀ ਇੰਨਾ ਫਰਕ ਨਹੀਂ ਪੈਂਦਾ ਜਿੰਨਾ ਕਿ ਤੁਹਾਡਾ ਲਾਈਫ ਸਟਾਈਲ ਦੇ ਨਾਲ ਫਰਕ ਪੈਂਦਾ।
ਜੀ। ਡਾਕਟਰ ਸਾਹਿਬ, ਮੈਂ ਦੇਖਿਆ ਆਪਣੇ ਦਿੱਲੀ ਪੰਜਾਬ ਵਿੱਚ ਮਾਂ ਦੇ ਦੁੱਧ ਨੂੰ ਸਾਈਡ ਕਰਕੇ ਗੋਕਾ ਦੁੱਧ, ਗਾਂ ਦਾ ਦੁੱਧ, ਕਾਊਜ਼ ਮਿਲਕ ਬਹੁਤ ਜ਼ਿਆਦਾ ਚੱਲਦਾ ਹੈ। ਕਿਤੇ ਇਹਦਾ ਵੀ ਕੋਈ ਰਿਲੇਸ਼ਨ ਹੈਗਾ ਮੋਟਾਪੇ ਦੇ ਨਾਲ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਾਂ ਕਿ ਕਾਊਜ਼ ਮਿਲਕ ਜਦ ਤੱਕ ਬੱਚਾ 1 ਸਾਲ ਦਾ ਨਹੀਂ ਹੋ ਜਾਂਦਾ, ਉਹ ਨਹੀਂ ਦੇਣਾ ਚਾਹੀਦਾ ਕਿਸੇ ਵੀ ਬੱਚੇ ਨੂੰ। ਚਾਹੇ ਗਾਂ ਦਾ ਦੁੱਧ ਹੈ, ਮੱਝ ਦਾ ਦੁੱਧ ਹੈ, ਤੇ ਇੱਕ ਨਮਕ ਔਰ ਚੀਨੀ ਵੀ ਨਹੀਂ ਦੇਣੀ ਚਾਹੀਦੀ।
ਡਾਕਟਰ ਸਾਹਿਬ, ਕਿਉਂ ਨਹੀਂ ਦੇਣਾ ਚਾਹੀਦਾ?
ਇਹ ਤਿੰਨ ਗੱਲਾਂ ਮੈਂ ਹਰ ਆਪਣੀ ਬੇਟੀ ਨੂੰ, ਹਰ ਆਪਣੀ ਭੈਣ ਨੂੰ ਸਮਝਾਉਣਾ ਚਾਹੁੰਦਾ ਕਿ ਜਦ ਤੱਕ ਬੱਚਾ ਸਾਲ ਦਾ ਨਹੀਂ ਹੋ ਜਾਂਦਾ, ਨਮਕ, ਚੀਨੀ ਔਰ ਗਾਂ ਮੱਝ ਦਾ ਦੁੱਧ ਬੱਚਿਆਂ ਨੂੰ ਬਿਲਕੁਲ ਨਾ ਦਿਓ। ਤੁਹਾਡਾ ਕੁਐਸਚਨ ਇਹ ਹੈ ਕਿ ਗਾਂ ਮੱਝ ਦਾ ਦੁੱਧ ਕਿਉਂ ਨਹੀਂ ਦੇਣਾ ਚਾਹੀਦਾ। ਇਹਦੇ ਦੋ ਕਾਰਨ ਹੈ। ਇੱਕ ਤਾਂ ਸਾਡੇ ਬਾਡੀ ਦੇ ਵਿੱਚ ਮੈਟਾਬੋਲਿਕ ਚੇਂਜਸ ਇਦਾਂ ਦੀਆਂ ਆ ਜਾਂਦੀਆਂ ਕਿ ਨੰਬਰ ਆਫ ਫੈਟ ਸੈਲਸ ਬਹੁਤ ਜ਼ਿਆਦਾ ਵਧਣਾ ਸ਼ੁਰੂ ਹੋ ਜਾਂਦਾ। ਪਰ ਜਿਹੜੇ ਬੱਚੇ ਦੇ ਕਰੀ 18 ਸਾਲ ਦੀ ਏਜ ਤੋਂ ਪਹਿਲਾਂ ਨੰਬਰ ਆਫ ਫੈਟ ਸੈਲਸ ਵੱਧ ਗਿਆ, ਉਹ ਸਾਰੀ ਉਮਰ ਮੋਟਾਪੇ ਵਾਲੇ ਪਾਸੇ ਜਾਏਗਾ।
ਡਾਕਟਰ ਸਾਹਿਬ, ਮੈਂ ਤੁਹਾਨੂੰ ਵਿੱਚ ਇੰਟਰਰਪਟ ਕਰ ਰਹੀ ਹਾਂ। ਤੁਸੀਂ ਨੰਬਰ ਆਫ ਫੈਟ ਸੈਲਸ ਦੀ ਗੱਲ ਕੀਤੀ, ਲੇਕਿਨ ਕਾਊਜ਼ ਮਿਲਕ ਤੁਸੀਂ ਸਾਲ ਤੱਕ ਬੰਦ ਕਰ ਰਹੇ ਹੋ, ਤੇ ਜੇ ਕੀ ਇਹ ਫੈਟ ਸੈਲ ਸਾਲ ਦੇ ਅੰਦਰ 1 ਸਾਲ ਤੋਂ ਨੀਚੇ ਦੇ ਬੱਚੇ ਦੇ ਵਿੱਚ ਵੱਧ ਜਾਂਦੇ ਆ?
ਉਦੋਂ ਮੈਟਾਬੋਲਿਕ ਚੇਂਜਸ ਐਸੀਆਂ ਆਉਂਦੀਆਂ ਕਿ ਬਹੁਤ ਜਲਦੀ ਵੱਧਦੇ।
ਅੱਛਾ, ਮਤਲਬ ਉਸ ਉਮਰ ਵਿੱਚ ਧਿਆਨ ਰੱਖਿਆ ਜਾਣਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ, ਨਹੀਂ ਤਾਂ ਉਸ ਤੋਂ ਹੀ ਤੁਸੀਂ ਆਪਣਾ ਜਿਹੜਾ ਨੀਂਹ ਢਿੱਲੀ ਕਰ ਲੈਂਦੇ ਹੋ, ਪਾਇਦਾਨ ਨਹੀਂ ਰੱਖਦੇ ਆਪਣੀ ਬਾਡੀ ਨੂੰ, ਉੱਥੋਂ ਹੀ ਫੈਟ ਸੈਲ ਸ਼ੁਰੂ ਹੋ ਜਾਂਦੇ। ਸੈਕਿੰਡ, ਇਹਦਾ ਕਿਡਨੀ ਦੇ ਉੱਤੇ ਲੋਡ ਬਹੁਤ ਜ਼ਿਆਦਾ ਹੋ ਜਾਂਦਾ ਹੈ।
ਸੋਲਿਊਟ ਲੋਡ ਵੱਧ ਜਾਂਦਾ ਹੈ। ਇਸ ਕਰਕੇ ਗਾਂ ਮੱਝ ਦਾ ਦੁੱਧ ਨਹੀਂ ਦੇਣਾ ਚਾਹੀਦਾ।
ਜਿੱਦਾਂ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਭੁਟਾਨੀ ਸਰ ਬਾਰ-ਬਾਰ ਇਸ ਚੀਜ਼ ਤੇ ਸਟ੍ਰੈਸ ਕਰ ਰਹੇ ਹੈ ਕਿ ਸਾਡੇ ਸਰੀਰ ਵਿੱਚ ਜਿਹੜੇ ਫੈਟ ਸੈਲਸ ਨੇ, ਉਹਨਾਂ ਦਾ ਨੰਬਰ ਪਹਿਲੇ 1 ਸਾਲ ਦੇ ਅੰਦਰ ਅੰਦਰ ਹੀ ਵੱਧ ਜਾਂਦਾ ਹੈ। ਇਸ ਕਰਕੇ ਉਸ ਟਾਈਮ ਤੇ ਜੇ ਖਾਣ ਪਾਨ ਵਿੱਚ ਬੱਚੇ ਦੀ ਕੋਈ ਵੀ ਗਲਤੀ ਹੋਈ ਤੇ ਇਸ ਫੈਟ ਸੈੱਲ ਨੇ ਫਿਰ ਉਹਦੀ ਬਾਡੀ ਵਿੱਚ ਰਹਿਣਾ ਹੈ। ਜਿੱਦਾਂ ਜਿੱਦਾਂ ਬੱਚਾ ਵੱਡਾ ਹੋਏਗਾ, ਜੇ ਉਹਨੇ ਥੋੜੀ ਜਿਹੀ ਨਿਗੇਲੀ ਕੀਤੀ, ਉਹ ਫਾਸਟ ਫੂਡ ਵੱਲ ਜਾਏਗਾ ਜਾਂ ਐਕਸਰਸਾਈਜ਼ ਨਹੀਂ ਕਰੇਗਾ, ਤਾਂ ਅਗੇਨ ਉਹਦਾ weight gain ਹੋਣਾ ਸ਼ੁਰੂ ਹੋ ਜਾਏਗਾ। ਤਾਂ ਜਨਮ ਤੋਂ ਲੈ ਕੇ ਸਾਲ ਤੱਕ ਦਾ ਏਰੀਆ, ਸਾਲ ਤੱਕ ਦਾ ਜਿਹੜਾ ਹੈ ਟਾਈਮ ਹੈਗਾ, ਇਸ ਟਾਈਮ ਤੇ ਆਪਣੇ ਬੱਚੇ ਨੂੰ ਬਹੁਤ ਹੀ ਹੈਲਦੀ ਫੂਡ ਦੇਣਾ ਹੁੰਦਾ ਹੈ। ਡਾਕਟਰ ਦੀ ਸਲਾਹ ਤੋਂ ਫੂਡ ਦਿਓ ਔਰ ਗੋਕੇ ਮਾਝੇ ਦੁੱਧ ਤੋਂ ਬਿਲਕੁਲ ਪਰਹੇਜ਼ ਕਰਨਾ ਜ਼ਰੂਰੀ ਹੈ। ਡਾਕਟਰ ਸਾਹਿਬ, ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗੀ ਕਿ ਬ੍ਰੈਸਟ ਫੀਡਿੰਗ, ਇੱਕ ਬੱਚਾ ਜਿਹੜਾ ਕਿ ਬ੍ਰੈਸਟ ਫੀਡ ਲੈ ਰਿਹਾ ਔਰ ਇੱਕ ਬੱਚਾ ਜਿਹੜਾ ਕਿ ਓਪਰੇ ਦੁੱਧ ਤੇ ਹੈ, ਇਹਨਾਂ ਦੇ ਵਜਨ ਵਿੱਚ ਵੀ ਅਗਲੀ ਲਾਈਫ ਵਿੱਚ ਜਾ ਕੇ ਕੋਈ ਫਰਕ ਪੈਂਦਾ ਹੈ?
ਜਿਹੜਾ ਬੱਚਾ ਬ੍ਰੈਸਟ ਫੀਡ ਤੇ ਹੈ, ਉਹਦੇ ਇਕੱਲੇ ਵਜ਼ਨ 'ਚ ਨਹੀਂ ਫਰਕ ਪੈਂਦਾ, ਬਲਕਿ ਉਹਦੀ ਓਵਰਆਲ ਇਮਿਊਨਿਟੀ 'ਚ ਬੜਾ ਫਰਕ ਪੈਂਦਾ। Allergic diseases, cancerous diseases, diarrhoeas, loose motions, ਜਿੱਦਾਂ ਅਸੀਂ ਕਹਿੰਦੇ ਹਾਂ ਬੱਚੇ ਨੂੰ ਆਮ ਤੌਰ ਤੇ ਹੋ ਜਾਂਦੀਆਂ, ਚੈਸਟ ਇਨਫੈਕਸ਼ਨਸ, ਕਦੀ ਨਮੋਨੀਆ ਹੋ ਗਿਆ, ਕਦੀ ਥਰੋਟ ਇਨਫੈਕਸ਼ਨਸ ਹੋ ਗਈਆਂ, ਇਹ ਸਾਰੀਆਂ ਡਿਜ਼ੀਜ਼ ਤੋਂ ਬੱਚਾ ਬਚਿਆ ਹੀ ਰਹਿੰਦਾ ਹੈ ਜਿਹੜਾ ਮਦਰ ਫੀਡ ਤੇ। ਜਿਹੜਾ ਤੁਸੀਂ ਓਪਰਾ ਫੀਡ ਲਗਾਉਂਦੇ ਹੋ, ਉਹਦੇ 'ਚ ਇਹ ਹਰ ਡਿਜ਼ੀਜ਼ ਜਿਹੜੀ ਹੈ ਉਹਦਾ ਨੰਬਰ ਵੱਧ ਜਾਂਦਾ ਹੈ, ਇਨਕਲੂਡਿੰਗ ਓਬੈਸਿਟੀ। ਸੋ ਮੈਂ ਤਾਂ ਇਹੀ ਰਿਕਮੈਂਡ ਕਰਾਂਗਾ ਕਿ ਜਦੋਂ ਬੱਚਾ ਜਨਮ ਲਵੇ, ਉਹਨੂੰ ਉਸੇ ਵੇਲੇ ਤੋਂ ਹੀ ਮਾਂ ਦਾ ਦੁੱਧ ਪਿਲਾਉਣਾ ਸ਼ੁਰੂ ਕਰੋ ਤੇ ਪਹਿਲੇ 5.5 ਤੋਂ 6 ਮਹੀਨੇ ਤੱਕ ਬੱਚੇ ਨੂੰ ਆਪਣਾ ਦੁੱਧ ਪਿਲਾਓ, ਤਾਂ ਕਿ ਉਹਦੀ ਬਾਡੀ ਦੀ ਇਮਿਊਨਿਟੀ ਵਧੀ ਰਹੇ ਤੇ ਉਹਦੀ ਲਾਈਫ ਸਟਾਈਲ ਬਿਲਕੁਲ ਹੈਲਦੀ ਬਣਿਆ ਰਹੇ ਤੇ ਬੱਚਾ ਕਦੀ ਬਿਮਾਰ ਨਾ ਹੋਏ ਜਾਂ ਘੱਟ ਤੋਂ ਘੱਟ ਬਿਮਾਰ ਹੋਏ।
ਡਾਕਟਰ ਸਾਹਿਬ, ਹਰ ਮਾਂ ਨੂੰ ਆਪਣਾ ਬੱਚਾ ਪਤਲਾ ਹੀ ਲੱਗਦਾ ਹੈ, ਕਮਜ਼ੋਰ ਹੀ ਲੱਗਦਾ ਹੈ, ਭਾਵੇਂ ਓਵਰਵੇਟ ਸਾਡੀ ਨਜ਼ਰ ਵਿੱਚ ਹੋ ਗਈ। ਤਾਂ ਅਕਸਰ ਪੇਰੈਂਟਸ ਜਿਹੜੇ ਹੈਗੇ ਓਵਰ ਦਾ ਕਾਊਂਟਰ ਸਪਲੀਮੈਂਟਸ ਲੈ ਕੇ ਆਪਣੇ ਬੱਚਿਆਂ ਨੂੰ ਪਿਲਾਉਂਦੇ ਹੈ, ਕੋਈ ਆਇਰਨ ਹੈ, ਕੋਈ ਕੈਲਸ਼ੀਅਮ ਹੈ, ਕੁਝ ਵੀ। ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋ?
ਦੇਖੋ, ਨਾਲ ਬੱਚੇ ਨੂੰ ਸਪਲੀਮੈਂਟਸ ਦੇਣਾ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਆਪਣੇ ਡਾਕਟਰ ਦੀ ਸਲਾਹ ਲੈ ਕੇ ਸਪਲੀਮੈਂਟਸ ਦਿਓ, ਉੱਦਾਂ ਦੇਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜਿਸ ਤਰ੍ਹਾਂ ਵਿਟਾਮਿਨ ਡੀ ਹੈ, ਕੈਲਸ਼ੀਅਮ ਹੈ, ਉਹ ਤੇ ਅਸੀਂ ਕਹਿੰਦੇ ਇੱਕ ਪ੍ਰੋਪਰ ਡੋਜ਼ ਦੇ ਵਿੱਚ weight ਦੇ ਮੁਤਾਬਕ 6 ਮਹੀਨੇ ਤੱਕ ਬੱਚੇ ਨੂੰ ਦਿਓ। ਔਰ ਪਹਿਲੇ ਸਾਲ ਦੇ ਵਿੱਚ 3 ਮਹੀਨੇ ਆਇਰਨ ਦੇ ਕੰਪਲੀਮੈਂਟ ਵੀ ਜ਼ਰੂਰ ਦਿਓ। ਪਰ ਉਹ ਤੋਂ ਸਿਵਾਏ ਜਦੋਂ ਤੁਸੀਂ ਐਡੀਸ਼ਨਲ ਆਪਣੀ ਮਰਜ਼ੀ ਨਾਲ ਦੇਣ ਲੱਗ ਜਾਂਦੇ ਹੋ, ਖਾਸ ਕਰਕੇ ਬੱਚਾ 2 ਸਾਲ ਦਾ, 3 ਸਾਲ ਦਾ, ਡੱਬੇ ਲੈ ਕੇ ਘੁੰਮ ਰਹੇ ਹੈ, ਉਹਦੇ ਵਿੱਚ ਕਈਆਂ ਦੇ ਵਿੱਚ ਅਨਹੈਲਦੀ ਫੂਡ ਬੜਾ ਹੁੰਦਾ, ਕਈਆਂ 'ਚ ਸਟੀਰੋਇਡਸ ਵੀ ਹੁੰਦੇ ਆ, ਉਹ ਬਿਲਕੁਲ ਆਪਣੇ ਡਾਕਟਰ ਸਾਹਿਬਾਨ ਤੋਂ ਪੁੱਛੇ ਬਿਨਾਂ ਨਹੀਂ ਦੇਣੇ ਚਾਹੀਦੇ।
ਡਾਕਟਰ ਸਾਹਿਬ, ਪ੍ਰੋਟੀਨ ਪਾਊਡਰਸ ਬਾਰੇ ਤੁਹਾਡਾ ਕੀ ਖਿਆਲ ਹੈ? ਅੱਜ ਕੱਲ੍ਹ ਮਾਵਾਂ ਕੋਈ ਨਾ ਕੋਈ ਪ੍ਰੋਟੀਨ ਪਾਊਡਰ ਬਹੁਤ ਬੜੇ ਪ੍ਰਾਊਡ ਨਾਲ ਦੱਸਦੀਆਂ ਕਿ ਡਾਕਟਰ ਸਾਹਿਬ, ਅਸੀਂ ਤੇ ਦੁੱਧ ਵਿੱਚ ਇਹ ਪਾ ਕੇ ਦਿੰਨੇ ਹਾਂ ਬੱਚੇ ਨੂੰ।
ਸਾਰੇ ਪ੍ਰੋਟੀਨ ਪਾਊਡਰ ਅੱਛੇ ਨਹੀਂ ਹੈ ਔਰ ਸਾਰੇ ਪ੍ਰੋਟੀਨ ਪਾਊਡਰ ਮਾੜੇ ਵੀ ਨਹੀਂ ਹੈ। ਹਾਂ, ਜੇ ਬੱਚੇ ਦੀ ਜ਼ਰੂਰਤ ਹੈਗੀ ਆ, ਉਹਨੂੰ ਐਕਸਟਰਾ ਪ੍ਰੋਟੀਨਸ ਚਾਹੀਦੀਆਂ, ਜ਼ਰੂਰ ਦਿਓ, ਪਰ ਦੇਖ ਕੇ ਦਿਓ ਉਹਦੇ ਕੰਟੈਂਟਸ ਕੀ ਹੈ, ਉਹਦੇ ਸ਼ੂਗਰ ਕਿੰਨੀ ਹੈ, ਉਹਦੇ 'ਚ ਕਾਰਬੋਹਾਈਡਰੇਟਸ ਕਿੰਨੇ ਹੈ, ਪ੍ਰੋਟੀਨਸ ਕਿੰਨੇ ਹੈ, ਫੈਟ ਕਿੰਨਾ ਹੈ, ਔਰ ਸਭ ਤੋਂ ਜ਼ਰੂਰੀ ਉਹ 'ਚ ਸਟੀਰੋਇਡਸ ਤਾਂ ਨਹੀਂ ਹੈ।
ਮਤਲਬ ਡਾਕਟਰ ਦੀ ਸਲਾਹ ਦੇ ਬਗੈਰ ਆਪਣੇ ਆਪ ਇਹ ਚੀਜ਼ਾਂ ਨਹੀਂ ਦੇਣੀਆਂ।
ਬਿਲਕੁਲ ਨਹੀਂ, ਆਪਣੇ ਆਪ ਨਾ ਦਿਓ।
ਜੀ ਡਾਕਟਰ ਸਾਹਿਬ, ਇਹ ਤੇ ਸੀਗੇ ਕਾਰਨ ਬੱਚਿਆਂ ਵਿੱਚ ਮੋਟਾਪੇ ਦੇ। ਸਪੋਜ਼ ਹੁਣ ਮੋਟਾਪਾ ਹੋ ਗਿਆ, ਅਸੀਂ ਕਿਉਂ ਇੰਨਾ ਡਰ ਰਹੇ ਹਾਂ? ਅੱਜ ਅਸੀਂ ਇੱਥੇ ਇਸ ਬਾਰੇ ਚਰਚਾ ਕਰ ਰਹੇ ਹਾਂ, ਪੇਪਰ ਭਰੇ ਪਏ ਹੈ। ਕੀ ਪ੍ਰੋਬਲਮਸ, ਕੀ ਨੁਕਸਾਨ ਹੋ ਸਕਦੇ ਸਾਡੇ ਬੱਚਿਆਂ ਨੂੰ ਮੋਟਾਪੇ ਨਾਲ?
ਮੋਟਾਪੇ ਦਾ ਦੇਖੋ, ਸਭ ਤੋਂ ਪਹਿਲਾ ਨੁਕਸਾਨ ਤਾਂ ਇਹ ਹੈ ਕਿ ਉਹਦੇ ਜੇ ਫੈਮਿਲੀ 'ਚ ਕਿਤੇ ਡਾਇਬਟੀਜ਼ ਰਨ ਕਰ ਰਹੀ ਹੈ ਤੇ ਉਹ ਵੀ ਪ੍ਰੀ ਡਿਸਪੋਜ਼ ਹੋ ਜਾਏਗਾ ਡਾਇਬਟੀਜ਼ ਨੂੰ। ਕਈ ਵਾਰੀ ਬਹੁਤ ਛੋਟੀ ਏਜ ਹੁੰਦੀ ਹੈ, 15, 16, 17, 18 ਸਾਲ ਦੀ, ਬਲੱਡ ਪ੍ਰੈਸ਼ਰ ਵਧਣੇ ਸ਼ੁਰੂ ਹੋ ਜਾਂਦੇ ਆ। ਥਰਡ, ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਹੈਗਾ, ਉਹਦੀ ਬੈਕਬੋਨ ਨੂੰ ਜ਼ਰੂਰ ਪ੍ਰੈਸ਼ਰ ਮਿਲਦਾ ਹੈ, ਉਹਦੇ ਹਾਰਟ ਨੂੰ ਜ਼ਰੂਰ ਪ੍ਰੈਸ਼ਰ ਮਿਲਦਾ ਹੈ ਔਰ ਜਿਹੜੀ ਬਾਡੀ ਦੇ weight bearing organs ਹੈ, ਜਿੱਦਾਂ ਨੀ ਹੈਗੀ, ਉਹਨੂੰ ਵੀ ਪ੍ਰੈਸ਼ਰ ਮਿਲਦਾ। ਹੌਲੀ ਹੌਲੀ ਇਹਨਾਂ ਦੇ ਉੱਤੇ ਵੀ ਅਸਰ ਪੈਣਾ ਸ਼ੁਰੂ ਹੋ ਜਾਂਦਾ। So obesity right from very beginning, ਸ਼ੁਰੂ ਤੋਂ ਹੀ ਮਾੜੀ ਹੈ। ਇਹਨੂੰ ਕੰਟਰੋਲ ਜਿੰਨੀ ਜਲਦੀ ਹੋ ਜਾਏ ਕਰ ਲੈਣਾ ਚਾਹੀਦਾ। ਮੈਂ ਇੱਕ ਗੱਲ ਕਹਿਣਾ ਹੁੰਦਾ, ਜਿਹੜਾ ਬੱਚਾ ਫਿਜ਼ੀਕਲੀ ਨੱਠਦਾ ਭੱਜਦਾ ਠੀਕ ਪਿਆ ਹੈ, ਮੈਂਟਲ ਲੈਵਲ ਤੇ ਸਕੂਲ 'ਚ ਪੜ੍ਹ ਠੀਕ ਰਿਹਾ, ਉਹਨੂੰ ਕੋਈ ਬਲੱਡ ਦੀ ਕਮੀ ਨਹੀਂ ਹੈ, ਲੱਤਾਂ ਦੀਆਂ ਕਮਜ਼ੋਰ ਨਹੀਂ ਹੈ, ਪਰ ਏਜ ਦੇ ਮੁਤਾਬਕ ਉਹਦਾ weight ਠੀਕ ਹੈ, ਪਤਲਾ ਹੈ, ਉਹ ਸਭ ਤੋਂ ਅੱਛੀ ਹੈਲਥ ਹੈ। ਮੋਟਾਪਾ ਕੋਈ ਅੱਛੀ ਹੈਲਥ ਦੀ ਨਿਸ਼ਾਨੀ ਨਹੀਂ ਹੈ।
ਨਹੀਂ ਹੈ।
ਗੋਲ ਮਟੋਲ ਹੋਣਾ ਕੋਈ ਅੱਛੀ ਹੈਲਥ ਦੀ ਨਿਸ਼ਾਨੀ ਨਹੀਂ ਹੈ। ਪਤਲੇ ਹੋਣਾ ਉਹ ਜ਼ਿਆਦਾ ਬੈਟਰ।
ਜੀ ਡਾਕਟਰ ਸਾਹਿਬ, ਤੁਸੀਂ ਥੋੜੀ ਦੇਰ ਪਹਿਲੇ ਆਇਲਸ ਦੀ ਗੱਲ ਕੀਤੀ ਕਿ ਅੱਜਕੱਲ ਆਇਲੀ ਫੂਡ, ਫਰਾਈਡ ਫੂਡ ਬਹੁਤ ਚੱਲ ਰਿਹਾ ਹੈ ਤੇ ਆਇਲ ਤਾਂ ਹਰ ਵੈਜੀਟੇਬਲ, ਦਾਲ ਨੂੰ ਕੁੱਕ ਕਰਨ ਵਿੱਚ ਯੂਜ਼ ਹੁੰਦਾ ਹੀ ਹੈ, ਤੇ ਤੁਸੀਂ ਕੀ ਰਿਕਮੈਂਡ ਕਰਦੇ ਹੋ ਕਿ ਆਇਲ ਕਿੰਨਾ ਔਰ ਕਿਹੜਾ ਯੂਜ਼ ਹੋਣਾ ਚਾਹੀਦਾ?
ਦੇਖੋ, ਆਇਲ ਕਿਹੜਾ ਤੇ ਕਿੰਨਾ ਯੂਜ਼ ਹੋਣਾ ਚਾਹੀਦਾ, ਇਹ ਤਾਂ ਆਪਣੀ ਆਪਣੀ ਥੋੜ੍ਹੀ ਜਿਹੀ ਚੁਆਇਸ ਮੈਂ ਮੰਨਦਾ, ਪਰ ਫਿਰ ਵੀ ਮੈਂ ਇਹ ਕਹਿੰਦਾ ਕਿ ਜਿੰਨੀਆਂ ਤੁਸੀਂ ਸੁੱਕੀਆਂ ਸਬਜ਼ੀਆਂ ਬਣਾਉਣੀਆਂ ਆਪਣੇ ਬੱਚਿਆਂ ਵਾਸਤੇ, ਉਹਨਾਂ 'ਚ ਸਰਸੋਂ ਦਾ ਤੇਲ ਯੂਜ਼ ਕਰੋ ਤੇ ਜਿਹੜੀਆਂ ਦੂਸਰੀਆਂ ਗ੍ਰੇਵੀ ਵਾਲੀ, ਤਰੀ ਵਾਲੀਆਂ ਸਬਜ਼ੀਆਂ ਬਣਾਉਣੀਆਂ, ਉਹਨਾਂ 'ਚ ਬੇਸ਼ੱਕ ਦੇਸੀ ਘੀ ਯੂਜ਼ ਕਰੋ, ਪਰ ਕਿਸੇ ਵੀ ਗ੍ਰੇਵੀ ਵਾਲੀ, ਤਰੀ ਵਾਲੀ ਸਬਜ਼ੀ ਦੇ ਉੱਤੇ ਘੀ ਨਹੀਂ ਨਜ਼ਰ ਆਉਣਾ ਚਾਹੀਦਾ। ਤੇ ਜਿੰਨੀ ਵੀ ਸੁੱਕੀ ਸਬਜ਼ੀ ਹੈਗੀ ਹੈ, ਉਹਦੇ ਤਲੇ ਤੇ ਘੀ ਨਹੀਂ ਨਜ਼ਰ ਆਉਣਾ ਚਾਹੀਦਾ। ਐਗਜ਼ਾਮਪਲ ਹੈ, ਫਰਜ਼ ਕਰ ਤੁਸੀਂ 4 ਚਮਚ ਪਾ ਕੇ ਸਬਜ਼ੀ ਬਣਾਉਂਦੇ ਹੋ ਜਾਂ ਦਾਲ ਬਣਾਉਂਦੇ ਹੋ, ਉਹਨੂੰ ਕੱਟ ਕਰਕੇ 1 ਚਮਚ ਤੇ ਲਿਆਓ। ਕੁਆਂਟੀਟੀ ਆਪੇ ਘਟ ਗਈ ਤੇ ਕੁਆਲਿਟੀ ਬਹੁਤ ਅੱਛੀ ਹੋ ਗਈ।
ਜੀ ਡਾਕਟਰ ਸਾਹਿਬ, ਆਪਾਂ ਦੇਖਦੇ ਹਾਂ ਕਿ ਜਿਸ ਤਰ੍ਹਾਂ ਇਹ ਮੋਟਾਪੇ ਦੇ ਨਾਲ ਜਿਹੜੀ ਪ੍ਰੋਬਲਮਸ ਬੱਚਿਆਂ ਨੂੰ ਆ ਰਹੀ ਹੈ, ਜਦੋਂ ਇਹ ਬੱਚੇ ਥੋੜੇ ਜਿਹੇ ਵੱਡੇ ਹੁੰਦੇ ਹੈ, ਅੱਜ ਕੱਲ੍ਹ ਦੀ ਆਪਾਂ ਕਹਿੰਦੇ ਹਾਂ ਕਿ obesity is a lifestyle disorder ਤੇ ਸਟ੍ਰੈਸ ਤਾਂ ਆਪਣੀ ਡੇ ਟੂ ਡੇ ਲਾਈਫ ਵਿੱਚ ਹੈਗਾ ਹੀ ਹੈ। ਕਿਤੇ ਸਟ੍ਰੈਸ ਨਾਲ ਵੀ ਓਬੇਸਿਟੀ ਰਿਲੇਟਡ ਹੈਗੀ ਹੈ?
ਬਹੁਤ ਜ਼ਿਆਦਾ। ਕਿ ਜਦੋਂ ਲਾਈਫ ਸਟ੍ਰੈਸ ਵੱਧ ਜਾਂਦਾ ਹੈ, ਤੁਸੀਂ ਉਹਨੂੰ ਸੋਚਦੇ ਸੋਚਦੇ ਜ਼ਿਆਦਾਤਰ ਬੈਠਦੇ ਰਹਿੰਦੇ ਹੋ। ਜਦੋਂ ਤੁਸੀਂ ਬੈਠਦੇ ਜ਼ਿਆਦਾ ਹੋ, ਉਹ ਪੱਕਾ ਹੁੰਦਾ ਕਿ ਤੁਸੀਂ ਬੈਠੇ ਬੈਠੇ ਕੁਛ ਨਾ ਕੁਛ, ਕੁਛ ਨਾ ਕੁਛ ਖਾਓਗੇ ਜ਼ਰੂਰ। ਜਦੋਂ ਖਾਓਗੇ ਜ਼ਿਆਦਾ, ਸਨੈਕਸ ਖਾਈ ਚੱਲੋਗੇ, ਬੈਠੇ ਰਹੋਗੇ, ਸੋਚੀ ਚੱਲੋਗੇ, ਲੈਕ ਆਫ ਐਕਸਰਸਾਈਜ਼ ਹੋ ਜਾਏਗੀ, ਕਾਰਬੋਹਾਈਡਰੇਟ ਜ਼ਿਆਦਾ ਅੰਦਰ ਜਾ ਰਹੇ ਹੈ, ਉਹ ਓਬਿਸਿਟੀ ਵਾਲੇ ਪਾਸੇ ਜਾਣਾ ਹੀ ਜਾਣਾ ਹੈ।
ਜੀ, ਤੇ ਡਾਕਟਰ ਸਾਹਿਬ ਦੇ ਕਹਿਣ ਦਾ ਮਤਲਬ ਹੈ ਕਿ ਸਟ੍ਰੈਸ ਕਰਕੇ ਮੋਟਾਪਾ ਔਰ ਅਗੇਨ ਮੋਟਾਪੇ ਕਰਕੇ ਥੋੜਾ ਜਿਹਾ ਪੇਸ਼ੈਂਟ ਡਿਪਰੈਸ਼ਨ ਵਿੱਚ ਜਾਂਦਾ ਹੈ, ਅਗੇਨ ਉਹ ਸਟ੍ਰੈਸ ਆਉਂਦਾ ਹੈ ਔਰ ਇਹ ਸਰਕਲ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ।
ਸਟ੍ਰੈਸ।
ਇਸ ਕਰਕੇ ਡਾਕਟਰ ਸਾਹਿਬ, ਕੀ ਤੁਸੀਂ ਪ੍ਰੀਕਾਸ਼ਨਸ ਕੀ ਲੈਣਾ ਕਹੋਗੇ? ਲਾਈਫ ਸਟਾਈਲ ਡਿਸਆਰਡਰ ਓਬੇਸਿਟੀ ਆਪਾਂ ਨੂੰ ਕਹਿੰਦੇ ਹਾਂ, ਤੇ ਲਾਈਫ ਸਟਾਈਲ ਵਿੱਚ ਕਿਹੜੇ ਚੇਂਜਸ ਕੀਤੇ ਜਾਣ ਤੁਹਾਡੇ ਹਿਸਾਬ ਨਾਲ? ਡਾਈਟ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਆਪਣੀ ਫਿਜ਼ੀਕਲ ਐਕਸਰਸਾਈਜ਼ ਕਿੱਦਾਂ ਦੀ ਹੋਣੀ ਚਾਹੀਦੀ ਹੈ, ਸਪੈਸ਼ਲੀ ਫਾਰ ਬੱਚਿਆਂ ਲਈ, ਕਿ ਮੋਟਾਪਾ ਉਹਨਾਂ ਤੋਂ ਦੂਰ ਹੋ ਸਕੇ?
ਬੱਚਿਆਂ ਦੇ ਵਿੱਚ ਜਿਹੜੀ ਲਾਈਫ ਸਟਾਈਲ ਜਿਹੜੀਆਂ ਚੇਂਜਸ ਤੁਸੀਂ ਲੈ ਕੇ ਆਉਣੀਆਂ, ਸਭ ਤੋਂ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਮੈਂ ਦੇਖਦਾ ਬੜੀਆਂ ਮਦਰਸ, "ਬੇਟਾ ਖਾਣਾ ਖਾਓ, ਮੈਂ ਆਪਕੋ ਮੋਬਾਈਲ ਦਿਖਾ ਰਹੀ ਹੂੰ, ਇਹ ਪਿਕਚਰ ਦੇਖੋ।" ਉਹ ਬੰਦ ਕਰਨਾ ਚਾਹੀਦਾ ਰਾਈਟ ਫਰੋਮ ਡੇ 1।
ਸਕਰੀਨ ਟਾਈਮ ਘਟਾਉਣਾ ਪਏਗਾ।
ਬੱਚੇ ਨੂੰ ਆਦਤ ਹੀ ਨਾ ਪਾਓ ਮੋਬਾਈਲ ਦਿਖਾਉਣ ਦੀ। ਇਹ ਕੋਈ ਖੁਸ਼ੀ ਦੀ ਗੱਲ ਨਹੀਂ ਹੈ, ਨੁਕਸਾਨ ਵਾਲੀ ਗੱਲ ਹੈ ਕਿ ਅਸੀਂ ਆਪਣੇ ਮੋਬਾਈਲ ਆਪਣੇ ਬੱਚਿਆਂ ਨੂੰ ਆਦਤ ਪਾ ਰਹੇ ਹਾਂ। ਸਭ ਤੋਂ ਪਹਿਲਾਂ ਸਕਰੀਨ ਟਾਈਮ ਇਹਨਾਂ ਦਾ ਯੂਜ਼ ਹੀ ਨਹੀਂ ਕਰੋ। ਇੱਥੇ ਮੈਂ ਇੱਕ ਹੋਰ ਗੱਲ ਦੱਸ ਦਿਆਂ, ਜਿਹੜੇ ਵੀ ਮਦਰਸ ਮੇਰੀ ਗੱਲ ਸੁਣ ਰਹੀਆਂ, ਕਿ ਸਾਇੰਟੀਫਿਕ ਹੈ ਕਿ ਜਿਹੜੀ ਬ੍ਰੇਨ ਦੀ ਡਿਵੈਲਪਮੈਂਟ ਹੈ, ਉਹ ਫਸਟ 1000 ਡੇਜ਼, ਮਤਲਬ ਤਕਰੀਬਨ 3 ਸਾਲ, 3.5 ਸਾਲ ਤੱਕ ਹੁੰਦੀ ਹੈ। ਉਹ ਤੋਂ ਬਾਅਦ ਸਲੋ ਹੋ ਜਾਂਦੀ ਹੈ, ਕੰਪਲੀਟ ਹੋ ਜਾਂਦਾ ਉਦੋਂ ਤੱਕ। ਸੋ ਜਿੰਨਾ ਤੁਸੀਂ ਇਹਨੂੰ ਸਕਰੀਨ ਟਾਈਮ ਜ਼ਿਆਦਾ ਕਰੋਗੇ, ਜਿੰਨਾ ਉਹਨੂੰ ਮੋਬਾਈਲ ਤੇ ਜ਼ਿਆਦਾ ਰੱਖੋਗੇ, ਬ੍ਰੇਨ ਦੀ ਡਿਵੈਲਪਮੈਂਟ ਵੀ ਸਲੋ ਹੋਏਗੀ। ਸੋ ਸਭ ਤੋਂ ਪਹਿਲੀ ਗੱਲ ਮੋਬਾਈਲਸ। ਨੰਬਰ 2, ਡਾਈਟ। ਡਾਈਟ ਜਿੰਨੀ ਤੁਸੀਂ ਨੈਚੁਰਲ ਡਾਈਟ, ਜਿੱਦਾਂ ਵੈਜੀਟੇਬਲਸ ਹੈ, ਫਰੂਟਸ ਹੈ, ਗੁੜ ਸ਼ੱਕਰ ਹੈ, ਨਟਸ ਹੈ, ਚਾਹੇ ਉਹ ਮੂੰਗਫਲੀ ਦੇ ਦਾਣੇ ਹੈ, ਚਾਹੇ ਅਖਰੋਟ, ਬਦਾਮ, ਕਾਜੂ ਹੈ। ਜਦੋਂ ਖਾਣਾ ਖਾ ਰਹੇ ਹੋ, ਤੁਹਾਡੀ ਪਲੇਟ ਦੇ ਵਿੱਚ ਡਿਫਰੈਂਟ ਕਲਰਸ ਹੋਣੇ ਚਾਹੀਦੇ। ਜਿੱਦਾਂ ਦਹੀਂ ਪਈ ਹੈ, ਚਿੱਟੀ ਪਈ ਹੈ, ਕੋਈ ਹਰੀ ਸਬਜ਼ੀ ਪਈ ਹੈ, ਕੋਈ ਦਾਲ ਪਈ ਹੈ, ਕੋਈ ਪਨੀਰ ਪਿਆ ਥੋੜ੍ਹਾ ਜਿਹਾ ਜਾਂ ਟੋਫੂ ਪਿਆ। ਕਲਰਫੁਲ ਜਿਹੜੀ ਤੁਹਾਡੀ ਪਲੇਟ ਹੈ, ਉਹ ਤੁਹਾਡੀ ਬੈਸਟ ਖਾਣੇ ਦੀ ਨਿਸ਼ਾਨੀ ਹੈ। ਜੇ ਤੁਸੀਂ ਨਾਨ ਵੈਜ ਲੈਂਦੇ ਹੋ, ਉਹ ਵੀ ਬੱਚਿਆਂ ਲਈ ਮਨਾ ਨਹੀਂ ਹੈ, ਪਰ ਉਹਨੂੰ ਵੀ ਫਰਾਈ ਵਗੈਰਾ ਕਰਕੇ ਨਾ ਦਿਓ। ਸੋ ਡਾਈਟ ਤੇ ਖਿਆਲ ਰੱਖੋ। ਤੀਸਰਾ, ਬੱਚਿਆਂ ਨੂੰ ਆਦਤ ਪਾਓ ਕਿ ਉਹ ਐਕਸਰਸਾਈਜ਼ ਜ਼ਰੂਰ ਕਰਨ, ਪਲੇਗਰਾਊਂਡ ਜ਼ਰੂਰ ਜਾਣ, ਚਾਹੇ ਉਹ ਕੁਛ ਵੀ ਕਰਨ, ਸਿੰਪਲ ਦੌੜਨ, ਹਾਕੀ ਹੈ, ਫੁੱਟਬਾਲ ਹੈ, ਪਲੇਗਰਾਊਂਡ ਜਾਣਾ ਬਹੁਤ ਜ਼ਰੂਰੀ ਹੈ। ਰੀਅਲ ਗੇਮਸ ਖੇਡਣੀਆਂ ਬਹੁਤ ਜ਼ਰੂਰੀ ਹੈ, ਵਰਚੁਅਲ ਟੀਵੀ ਉੱਤੇ ਗੇਮਸ ਖੇਡਣੀਆਂ ਗਲਤ ਹੈ।
ਡਾਕਟਰ ਸਾਹਿਬ, ਪਾਣੀ ਦਾ ਇੰਟੇਕ ਕਿੰਨਾ ਹੋਣਾ ਚਾਹੀਦਾ ਬੱਚੇ ਦਾ?
ਆਪਣੀ ਜਿਹੜੀ ਬਾਡੀ ਹੈ, 70% ਪਾਣੀ ਹੈ। ਦੁਨੀਆ ਵੀ 70% ਪਾਣੀ ਦੇ ਵਿੱਚ ਹੀ ਹੈ। ਸੋ 1.5 ਤੋਂ 2 ਲੀਟਰ ਪਾਣੀ ਇੱਕ ਅਡਲਟ ਬਾਡੀ ਨੂੰ ਚਾਹੀਦਾ ਹੈ। ਇਸੇ ਤਰ੍ਹਾਂ ਬੱਚੇ ਦੀ ਨੀਡ ਦੇ ਮੁਤਾਬਕ ਉਹਨਾਂ ਨੂੰ ਵੀ ਜਿੰਨੇ ਕਰੀ ਸਾਨੂੰ ਖੁਦ ਨੂੰ, ਮੋਟੀ ਜਿਹੀ ਗੱਲ ਦੱਸਣ ਲੱਗਾ, ਜਿੰਨੇ ਕਰੀ ਤੁਹਾਨੂੰ ਖੁਦ ਨੂੰ ਪਿਆਸ ਲੱਗਦੀ ਹੈ, ਓਨੇ ਵਾਰੀ ਬੱਚੇ ਨੂੰ ਪਾਣੀ ਜ਼ਰੂਰ ਪਿਲਾਓ। ਕਿਉਂਕਿ ਪਾਣੀ ਦੀ ਇਨਟੇਕ ਦੇ ਨਾਲ ਕਈ ਡਿਜ਼ੀਜ਼ ਆਪਣੇ ਆਪ ਹੀ ਕਲੀਅਰ ਹੋਣੀ ਸ਼ੁਰੂ ਹੋ ਜਾਂਦੀਆਂ। ਕਿਉਂਕਿ ਜਿਹੜਾ ਬੱਚਾ ਪਾਣੀ ਘੱਟ ਪੀਏਗਾ, ਡੀਹਾਈਡਰੇਟਡ ਹੋਏਗਾ, ਉਹਦੇ 'ਚ ਕਨਸਟੀਪੇਸ਼ਨ ਵੀ ਜ਼ਿਆਦਾ ਰਹਿਣ ਲੱਗ ਜਾਂਦੀ ਹੈ, ਉਹ ਵੀ ਇੱਕ ਬਿਮਾਰੀ ਹੋ ਜਾਂਦੀ ਫਿਰ। ਫਿਰ ਤੁਸੀਂ ਜ਼ਿਆਦਾ ਖਿਲਾਉਣ ਦੀ ਕੋਸ਼ਿਸ਼ ਕਰਦੇ ਹੋ। ਸੋ ਪਾਣੀ ਦੀ ਮਹੱਤਤਾ ਬਹੁਤ ਜ਼ਿਆਦਾ ਹੈ, ਪਾਣੀ ਤੇ ਪੀਣਾ ਚਾਹੀਦਾ ਚੰਗੀ ਤਰ੍ਹਾਂ।
ਡਾਕਟਰ ਸਾਹਿਬ, ਮੋਟਾਪਾ ਕਿਤੇ ਨਾ ਕਿਤੇ ਨੀਂਦ ਤੋਂ ਵੀ ਜੁੜਿਆ ਹੋਇਆ ਹੈ, ਕਿਉਂਕਿ ਅੱਜਕੱਲ੍ਹ ਜਿਸ ਤਰ੍ਹਾਂ ਤੁਸੀਂ ਕਿਹਾ, ਸਕਰੀਨ ਟਾਈਮ ਬਹੁਤ ਵੱਧ ਗਿਆ ਹੈ ਬੱਚਿਆਂ ਦਾ। ਸਕਰੀਨ ਟਾਈਮ, ਬਸ ਉਹ ਮੋਬਾਈਲ ਲੈ ਕੇ ਰਾਤੀ ਬੈਠ ਜਾਂਦੇ, ਕਿਤੇ 12 ਵਜੇ, ਕਿਤੇ 1 ਵਜੇ, ਤੇ ਨੀਂਦ ਉਹਨਾਂ ਦੀ ਡਿਸਟਰਪਟ ਹੁੰਦੀ ਹੈ। ਤੇ ਸਲੀਪ ਸਾਈਕਲ ਦੇ ਨਾਲ ਮੋਟਾਪਾ ਕਿਸ ਤਰ੍ਹਾਂ ਜੁੜਿਆ ਹੋਇਆ?
ਦੇਖੋ, ਜੇ ਤੁਹਾਡੀ ਨੀਂਦ 6 ਤੋਂ 8 ਘੰਟੇ ਤੱਕ ਡੀਪ ਸਲੀਪ ਨਹੀਂ ਹੈਗੀ, ਤੁਹਾਡੀ ਬਾਡੀ ਥੱਕੀ ਰਹੇਗੀ, ਲੈਥਾਰਜਿਕ ਹੋਏਗੀ, ਸੁਸਤ ਰਹੋਗੇ, ਹੈਡੇਕ ਵੀ ਹੋਏਗਾ, ਇਰੀਟੇਬਲ ਵੀ ਹੋਣਗੇ ਬੱਚੇ। ਉਸ ਕਰਕੇ ਫਿਰ ਜਦੋਂ ਤੁਸੀਂ ਅੱਛੀ ਤਰ੍ਹਾਂ ਸੋਵੋਗੇ ਨਹੀਂ, ਲੈਥਾਰਜਿਕ ਹੋਵੋਗੇ, ਤੁਹਾਡੀ ਵਾਪਸ ਲਾਈਫ ਸਟਾਈਲ ਉੱਥੇ ਹੀ ਆ ਜਾਏਗਾ। ਤੁਸੀਂ ਬੈਠੇ ਬੈਠੇ ਕੁਛ ਨਾ ਕੁਛ, ਜੋ ਨਾਈਟ ਟਾਈਮ ਤੇ ਤੁਸੀਂ ਟੀਵੀ ਦੇਖ ਰਹੇ ਹੋ ਜਾਂ ਮੋਬਾਈਲ ਦੇਖ ਰਹੇ ਹੋ, ਖਾਈ ਜਾਓਗੇ ਨਾਲ ਨਾਲ। ਉਹ ਓਬੀਸਿਟੀ ਨੂੰ ਡਾਇਰੈਕਟ ਹਿੱਟ ਕਰੇਗਾ ਔਰ ਉਹ ਬੱਚੇ ਓਬੀਜ਼ ਹੋਣਗੇ ਹੀ ਹੋਣਗੇ।
ਜੀ, ਮਤਲਬ ਲਾਈਫਸਟਾਈਲ ਡਿਸਆਰਡਰ, ਡਾਕਟਰ ਸਾਹਿਬ ਦੇ ਕਹਿਣ ਦਾ ਮਤਲਬ ਹੈ ਓਬੇਸਿਟੀ ਹੈ, ਮੋਟਾਪਾ ਹੈ, ਸਾਡਾ ਲਾਇਆ ਹੋਇਆ ਹੈ, ਅਸੀਂ ਉਹਨੂੰ ਇਨਵਾਈਟ ਕਰ ਰਹੇ ਹਾਂ ਆਪਣੇ ਘਰ ਵਿੱਚ। ਇਹ ਸਾਡੇ ਜੀਨਸ ਵਿੱਚ, ਇਹ ਸਿਰਫ ਬਹਾਨੇ ਹੈ। ਤੇ ਜੇ ਅਸੀਂ ਸੋਚ ਲਈਏ ਆਪਣੇ ਮਾਈਂਡ ਵਿੱਚ ਕਿ ਅਸੀਂ ਇਸ ਨੂੰ ਆਪਣੇ ਘਰ ਨਹੀਂ ਵੜਨ ਦੇਣਾ, ਤੇ ਆਪਾਂ ਲਾਈਫ ਸਟਾਈਲ ਵਿੱਚ ਥੋੜੇ ਜਿਹੇ ਚੇਂਜਸ ਕਰਕੇ ਪ੍ਰੋਪਰ ਤਰੀਕੇ ਨਾਲ ਪਾਣੀ ਪੀਏ, ਸਟ੍ਰੈਸ ਤੋਂ ਦੂਰ ਰੱਖੀਏ, ਕੁਝ ਨਾ ਕੁਝ ਫਿਜ਼ੀਕਲ ਐਕਸਰਸਾਈਜ਼ ਕਰੀਏ, ਜ਼ਿਆਦਾ ਤੋਂ ਜ਼ਿਆਦਾ ਖੁਸ਼ ਰਹਿਣ ਦੀ ਕੋਸ਼ਿਸ਼ ਕਰੀਏ, ਜਿੰਨਾ ਜ਼ਿਆਦਾ ਹੋ ਸਕੇ ਨੇਚਰ ਦੇ ਕੋਲੇ ਰਹੀਏ, ਸਕਰੀਨ ਟਾਈਮ ਘਟਾਈਏ, ਖਾਣੇ ਵਿੱਚ ਥੋੜੇ ਜਿਹੇ ਚੇਂਜਸ ਕਰੀਏ, ਤੇ ਆਪਾਂ ਇਸ ਮੋਟਾਪੇ ਤੋਂ ਆਪਣੇ ਬੱਚੇ ਤੋਂ ਬਚਾ ਸਕਦੇ ਹਾਂ। ਡਾਕਟਰ ਸਾਹਿਬ, ਇਹ ਤੇ ਗੱਲ ਸੀਗੀ ਮੋਟਾਪੇ ਦੀ ਬੱਚਿਆਂ ਵਿੱਚ। ਹੁਣ ਮੈਂ ਪੁੱਛਣਾ ਚਾਹਾਂਗੀ ਕਿ ਮੋਟਾਪਾ ਐਡਲਟ ਏਜ ਵਿੱਚ ਕੀ ਕੀ ਕੰਪਲਿਕੇਸ਼ਨਸ ਕਰ ਸਕਦਾ, ਕਿਹੜੀ ਕਿਹੜੀ ਬਿਮਾਰੀਆਂ ਨਾਲ ਜੁੜਿਆ ਹੋਇਆ?
ਮੋਟਾਪੇ ਕਰਕੇ ਵੀ ਬਿਮਾਰੀਆਂ ਆਉਂਦੀਆਂ, ਕਿਉਂਕਿ ਜਦੋਂ ਫੈਟ ਤੁਹਾਡੀ ਬਾਡੀ 'ਚ ਐਕਸਟਰਾ ਆਉਣਾ ਸ਼ੁਰੂ ਹੋ ਗਿਆ ਤੇ ਸਭ ਤੋਂ ਪਹਿਲਾਂ ਤੇ ਤੁਸੀਂ ਲੈਥਾਰਜਿਕ ਹੋ ਜਾਂਦੇ ਹੋ ਕਿ ਬਲੱਡ ਸਪਲਾਈ ਜਿਹੜੀ ਹੈਗੀ ਹਾਰਟ ਤੋਂ ਨਿਕਲਦੀ ਹੈ, ਉਹ ਜ਼ਿਆਦਾਤਰ ਫੈਟ ਵੱਲ ਚੱਲ ਜਾਂਦੀ ਹੈ, ਬ੍ਰੇਨ ਵਾਲੇ ਪਾਸੇ ਜਾਂਦੀ ਨਹੀਂ। ਸੋ ਤੁਸੀਂ ਘੱਟ ਸੋਚਦੇ ਹੋ, ਲੈਥਾਰਜਿਕ ਹੋਣੇ ਸ਼ੁਰੂ ਹੋ ਜਾਂਦੇ ਹੋ। ਫਿਰ ਡਾਇਬਟੀਜ਼, ਜਿਹਨੂੰ ਆਪਾਂ ਸ਼ੂਗਰ ਕਹਿ ਦਿੰਦੇ ਹਾਂ, ਉਹਦੇ ਚਾਂਸਸ ਵੱਧ ਜਾਂਦੇ ਆ। ਬਲੱਡ ਪ੍ਰੈਸ਼ਰ ਬਹੁਤ ਬੰਦਿਆਂ ਨੂੰ ਹੋਣ ਲੱਗ ਜਾਂਦਾ ਜਦੋਂ ਤੁਸੀਂ ਓਬੀਜ਼ ਹੋ ਜਾਂਦੇ ਹੋ। ਫਿਰ ਜਦੋਂ ਤੁਹਾਡੇ ਪੇਟ ਵੱਡਾ ਹੋਣ ਲੱਗ ਜਾਂਦਾ ਹੈਗਾ, ਓਬੀਜ਼ ਪੇਟ ਤੋਂ ਹੋ ਜਾਂਦੇ ਹੋ ਤੁਸੀਂ, ਉੱਥੇ ਤੁਹਾਡੇ ਦੋ ਜਗ੍ਹਾ ਤੇ ਅਸਰ ਡਾਇਰੈਕਟ ਹੁੰਦਾ, ਇੱਕ ਤੁਹਾਡੇ ਹਾਰਟ ਤੇ, ਇੱਕ ਤੁਹਾਡੀ ਸਪਾਈਨ ਤੇ, ਜਿਹਨੂੰ ਅਸੀਂ ਬੈਕਬੋਨ ਵੀ ਕਹਿ ਦਿੰਦੇ, ਰੀੜ੍ਹ ਦੀ ਹੱਡੀ ਵੀ ਕਹਿ ਦਿੰਦੇ। ਫਿਰ ਜਿਹੜੇ ਤੁਹਾਡੇ weight bearing joints ਹੈ, ਜਿੱਦਾਂ ਤੁਹਾਡਾ ਗੋਡਾ ਹੋ ਗਿਆ, ਨੀ ਹੈਗੀ ਹੈ, ਉਹਨਾਂ ਤੇ ਅਸਰ ਹੋਏਗਾ। ਸੋ ਸਭ ਤੋਂ ਪਹਿਲਾਂ ਜਿਹੜਾ ਮੋਟਾਪਾ ਹੈ, ਇਹਨਾਂ ਚੀਜ਼ਾਂ ਤੇ ਅਸਰ ਕਰਦਾ, ਤੁਹਾਡੇ ਬ੍ਰੇਨ ਤੇ ਲੈਥਾਰਜਿਕ ਕਰਦਾ ਤੁਹਾਨੂੰ, ਫਿਰ ਤੁਹਾਡੇ ਹਾਰਟ ਤੇ, ਤੁਹਾਡੀ ਸਪਾਈਨ ਤੇ, ਨੀ ਤੇ, ਤੇ ਬਾਕੀ ਇਹ ਤੋਂ ਬਾਅਦ ਅੱਗੇ ਫਿਰ ਹੌਲੀ ਹੌਲੀ ਕਈ ਪ੍ਰੋਬਲਮ ਆ ਜਾਂਦੀਆਂ, ਜਿੱਦਾਂ ਹਾਰਟ ਦੀਆਂ ਨਸਾਂ ਦੇ ਵਿੱਚ ਜਾ ਕੇ ਤੁਹਾਡੇ ਫੈਟਸ ਜਮ੍ਹਾਂ ਹੋਣੇ ਸ਼ੁਰੂ ਹੋ ਗਏ, ਕੋਲੇਸਟ੍ਰੋਲ ਹੋਣੇ ਸ਼ੁਰੂ ਹੋ ਗਏ, ਹਾਰਟ ਅਟੈਕਸ ਹੋਣੇ ਸ਼ੁਰੂ ਹੋ ਗਏ। ਇਹ ਸਾਰੀਆਂ ਪ੍ਰੋਬਲਮਸ ਓਬੀਸਿਟੀ ਦੇ ਨਾਲ ਜੁੜੀਆਂ ਹੋਈਆਂ। ਸੋ ਇਸ ਲਈ ਇਹਦੇ ਤੋਂ ਬਚਣਾ, ਆਪਣਾ ਲਾਈਫ ਸਟਾਈਲ ਚੇਂਜ ਕਰਕੇ ਥੋੜ੍ਹਾ ਖਾਣਾ, ਐਕਸਰਸਾਈਜ਼ ਜ਼ਿਆਦਾ ਕਰਨੀ, ਨੇਚਰ ਦੇ ਨੇੜੇ ਰਹਿਣਾ ਤੇ ਨੇਚਰ ਦੇ ਨੇੜੇ ਕਲੋਜ਼ ਹੋ ਕੇ ਖਾਣਾ, ਇਹ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬ, ਖਰਾਟਿਆਂ ਨੂੰ ਤੁਸੀਂ ਕਿਤੇ ਨਾ ਕਿਤੇ ਮੋਟਾਪੇ ਨਾਲ ਜੋੜ ਸਕਦੇ ਹੋ? ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਇੱਕ ਮੋਟਾ ਬੰਦਾ ਖਰਾਟੇ ਕਾਫੀ ਲੈਂਦਾ ਹੈ ਔਰ ਇਸ ਖਰਾਟੇ ਦੇ ਅੱਜਕੱਲ੍ਹ ਜਿਹੜੀ ਸਟੱਡੀਜ਼ ਆ ਰਹੀਆਂ ਨੇ, ਇਹਦਾ ਬ੍ਰੇਨ ਨੂੰ, ਹਾਰਟ ਨੂੰ ਕਾਫੀ ਨੁਕਸਾਨ ਹੋ ਸਕਦੇ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਨੋਰਿੰਗ ਜਿਹੜੀ ਹੈਗੀ ਹੈ, ਸਾਡੇ ਗਲੈਂਡ ਹੁੰਦਾ ਜਿਹਨੂੰ ਅਸੀਂ ਐਡੀਨੋਇਡ ਕਹਿੰਦੇ ਆ। ਜਿੰਨੀ ਤੁਹਾਡੀ ਨੈਕ ਮੋਟੀ ਹੋਈ ਜਾਏਗੀ, ਜਿੰਨਾ ਫੈਟ ਇੱਥੇ ਆਈ ਜਾਏਗਾ, ਤੁਹਾਡੇ ਅੰਦਰ ਪ੍ਰੋਬਬਲੀ ਐਡੀਨੋਇਡਸ ਦਾ ਵੀ ਜਿਹੜਾ ਸਾਈਜ਼ ਵੱਡਾ ਹੋ ਜਾਂਦਾ। ਜਦੋਂ ਕੋਈ ਵੀ ਬੰਦਾ ਲੇਟਦਾ ਹੈਗਾ, ਜਦੋਂ ਉਹਦੀ ਐਡੀਨੋਇਡ ਉਹਦੀ ਵਿੰਡ ਪਾਈਪ ਤੇ ਪ੍ਰੈਸ਼ਰ ਕਰਦੇ ਆ, ਉਦੋਂ ਨਾਲ ਹੀ ਤੁਹਾਡੇ ਸਨੋਰਿੰਗ ਜਾਂ ਖਰਾਟੇ ਸ਼ੁਰੂ ਹੋ ਜਾਂਦੇ। ਮੂੰਹ ਖੋਲ ਕੇ ਸੌਂਦੇ ਹੋ ਤੁਸੀਂ, ਹੈ ਨਾ? ਤੇ ਜਦੋਂ ਤੁਸੀਂ ਉੱਠਦੇ ਹੋ, ਤੁਹਾਡੇ ਸਰਾਣੇ ਦੇ ਨਾਲ ਸਾਰਾ ਪਾਣੀ ਮੂੰਹ ਚੋਂ ਨਿਕਲ ਕੇ ਗਿਰਿਆ ਹੁੰਦਾ, ਜਿਹਨੂੰ ਅਸੀਂ ਐਕਸੈਸਿਵ ਸੈਲੀਵੇਸ਼ਨ ਵੀ ਕਹਿ ਦਿੰਦੇ ਹਾਂ। ਔਰ ਇਹ ਖਰਾਟਿਆਂ ਕਰਕੇ ਤੁਹਾਡੀ ਨੀਂਦ ਡਿਸਟਰਬਡ ਰਹੇਗੀ, ਬਾਰ-ਬਾਰ ਉੱਠੋਗੇ, ਮੈਂਟਲੀ ਡਿਸਟਰਬਡ ਰਹੋਗੇ, ਤੇ ਇਹ ਸਾਰੇ ਫੈਟ ਦੇ ਸਾਈਡ ਇਫੈਕਟ ਹੀ ਹੈ।
ਜੀ, ਤੇ ਦਰਸ਼ਕੋ, ਇੱਕ ਚੀਜ਼ ਹੋਰ ਕਹਿਣਾ ਚਾਹਾਂਗੀ ਕਿ ਮੋਟਾਪੇ ਦੇ ਨਾਲ ਇੱਕ ਨੈਗੇਟਿਵ ਬਾਡੀ ਇਮੇਜ ਸਾਡੀ ਆਪਣੀ ਹੋ ਜਾਂਦੀ ਹੈ, ਹੈ ਨਾ, ਕਿ ਅਸੀਂ ਸਮਾਰਟ ਨਹੀਂ ਦਿਖ ਰਹੇ। ਹਰ ਕੋਈ ਸਮਾਰਟ ਦਿਖਣਾ ਚਾਹੁੰਦਾ ਹੈ ਡਾਕਟਰ ਸਾਹਿਬ, ਹੈ ਨਾ? ਤੇ ਜਿੱਦਾਂ ਡਾਕਟਰ ਸਾਹਿਬ ਬਾਰ-ਬਾਰ ਸਟ੍ਰੈਸ ਕਰ ਰਹੇ ਕਿ ਆਪਣੇ ਖਾਣੇ ਵਿੱਚ, ਆਪਣੇ ਖਾਣ ਪੀਣ ਵਿੱਚ ਥੋੜੇ ਜਿਹੇ ਚੇਂਜਸ ਕਰਕੇ, ਆਇਲ ਨੂੰ ਘਟਾ ਕੇ, ਸ਼ੂਗਰ ਔਰ ਨਮਕ ਨੂੰ ਘਟਾ ਕੇ, ਆਪਣੀ ਫਿਜ਼ੀਕਲ ਐਕਸਰਸਾਈਜ਼, ਆਪਣੀ ਵਾਕ ਨੂੰ ਵਧਾ ਕੇ, ਨੇਚਰ ਦੇ ਨੇੜੇ ਰਹਿ ਕੇ, ਸਟ੍ਰੈਸ ਨੂੰ ਘਟਾ ਕੇ, ਯੋਗਾ ਮੈਡੀਟੇਸ਼ਨ ਕਰਕੇ ਅਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਹੈਲਦੀ ਰੱਖ ਸਕਦੇ ਹਾਂ। ਡਾਕਟਰ ਸਾਹਿਬ, ਟਾਈਮ ਬਹੁਤ ਘੱਟ ਰਹਿ ਗਿਆ ਹੈ। ਲਾਸਟ ਵਿੱਚ ਤੁਹਾਡਾ ਮੈਸੇਜ ਪੁੱਛਣਾ ਚਾਹਾਂਗੀ ਕਿ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸਾਡੇ Doordarshan ਦੇ ਦਰਸ਼ਕਾਂ ਨੂੰ ਕਿ ਕਿਸ ਤਰੀਕੇ ਦਾ ਲਾਈਫਸਟਾਈਲ ਉਹ ਫੋਲੋ ਕਰਨ?
ਦੇਖੋ, ਮੇਰਾ ਮੈਸੇਜ ਇਹ ਹੋਏਗਾ ਕਿ ਜੇ ਆਪਾਂ ਆਪਣਾ ਕੱਲ੍ਹ ਸਵਾਰਨਾ ਹੈ ਤੇ ਸਾਨੂੰ ਅੱਜ ਆਪਣੇ ਬੱਚਿਆਂ ਬਾਰੇ ਖਿਆਲ ਕਰਨਾ ਪਏਗਾ। ਜੇ ਸੋਚੀਏ ਕੋਈ ਨਹੀਂ, ਹਜੇ ਤਾਂ ਛੋਟੇ ਹੈ, ਇਹਨਾਂ ਨੂੰ ਅੱਛੀ ਤਰ੍ਹਾਂ ਪਾਲ ਪੋਸ ਦਈਏ, ਪਤਾ ਨਹੀਂ ਅੱਗੇ ਇਹਨਾਂ ਨੇ ਕੀ ਕਰਨਾ ਹੈ, ਕਿੱਥੇ ਹੋਸਟਲ ਜਾਣਾ ਹੈ, ਇਹਨਾਂ ਨੂੰ ਹੁਣ ਖਵਾ ਪਿਲਾ ਦਈਏ, ਉਹ ਸੋਚ ਨੂੰ ਆਪਾਂ ਨੂੰ ਬਦਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਮੋਟਾ ਬੱਚਾ ਸਾਰੀ ਉਮਰ ਕਿਸੇ ਲਈ ਦੁਬਾਰਾ ਮੋਟਾ ਹੋ ਸਕਦਾ। ਸੋ ਸ਼ੁਰੂਆਤ ਉਹ ਹੈ ਕਿ ਬੱਚੇ ਨੂੰ ਸ਼ੁਰੂ ਤੋਂ ਹੀ ਆਦਤ ਹੀ ਉਹ ਬਣਾ ਦਿਓ, ਕਲਚਰ ਹੀ ਉਹ ਬਣਾ ਦਿਓ ਕਿ ਉਹ ਫਾਸਟ ਫੂਡ, ਫਰੋਜ਼ਨ ਫੂਡ ਵਾਲੇ ਪਾਸੇ ਨਾ ਜਾਏ, ਐਕਸਰਸਾਈਜ਼ ਵਾਲੇ ਪਾਸੇ ਜ਼ਰੂਰ ਜਾਏ, ਸਕਰੀਨ ਟਾਈਮ ਆਪਣਾ ਘੱਟ ਰੱਖੇ, ਖੁਸ਼ ਰੱਖਣ ਦੀ ਕੋਸ਼ਿਸ਼ ਕਰੋ, ਆਪ ਟਾਈਮ ਬੱਚੇ ਨਾਲ ਸਪੈਂਡ ਕਰੋ ਜਿੰਨਾ ਤੁਸੀਂ ਕਰ ਸਕਦੇ ਹੋ, ਤਾਂ ਕਿ ਉਹਦਾ ਬੌਂਡ ਤੁਹਾਡੇ ਨਾਲ ਜ਼ਿਆਦਾ ਹੋਏ, ਆਪਣੇ ਫਰੈਂਡਸ ਜਾ ਕੇ ਘੁੰਮੇ, ਉਹਨਾਂ ਨਾਲ ਖੇਲੇ, ਤਾਂ ਕਿ ਉਹਦਾ ਸੋਸ਼ਲ ਸਰਕਲ ਅੱਛਾ ਹੋਏ। ਤੇ ਇਹਨਾਂ ਚੀਜ਼ਾਂ ਦੇ ਨਾਲ ਤੁਸੀਂ ਹਰ ਚੀਜ਼ ਨੂੰ ਕੰਟਰੋਲ ਕਰ ਸਕਦੇ ਹੋ।
ਡਾਕਟਰ ਸਾਹਿਬ, ਆਪਣੇ ਬਿਜ਼ੀ ਸ਼ਡਿਊਲ ਤੋਂ ਟਾਈਮ ਕੱਢ ਕੇ ਤੁਸੀਂ ਸਾਡੇ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਤੁਹਾਡੇ ਸਾਰੀ ਟੀਮ ਦਾ ਜੀ।
ਤੇ ਸਾਰੇ ਦਰਸ਼ਕਾਂ ਜੀ, ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਨਾਲ ਬਣੇ ਰਹੇ। ਸ਼ੁਕਰੀਆ।